ਮਸ਼ਹੂਰ ਪੰਜਾਬੀ ਗਾਇਕ ਚੰਦਰਾ ਬਰਾੜ, ਜਿਸ ਨੂੰ ਕਿ ਤੁਸੀਂ ਸਾਰੇ ਜਾਣਦੇ ਹੋ, ਤੇ ਉੱਥੇ ਹੀ ਉਹਨਾਂ ਦਾ ਵਿਆਹ ਕੱਲ੍ਹ ਹੋ ਚੁੱਕਿਆ ਹੈ ਤੇ ਵਿਆਹ ਦੀਆਂ ਕੁਝ ਜ਼ਿਆਦਾ ਵੀਡੀਓਜ਼ ਤੇ ਤਸਵੀਰਾਂ ਤਾਂ ਸਾਹਮਣੇ ਨਹੀਂ ਆਈਆਂ, ਨਾ ਹੀ ਉਹਨਾਂ ਦੇ ਵੱਲੋਂ ਅਫੀਸ਼ੀਅਲ ਤੌਰ ਤੇ ਆਪਣੇ ਵਿਆਹ ਦੀਆਂ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਹਨ। ਤੇ ਬਾਕੀ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ ਉਹਨਾਂ ਦੇ ਵਿਆਹ ਦੀਆਂ ਕੁਝ ਵੀਡੀਓਜ਼ ਤੇ ਤਸਵੀਰਾਂ। ਤੇ Chandre Brar ਦੀ ਰਿਸੈਪਸ਼ਨ ਪਾਰਟੀ ਤੇ ਮਸ਼ਹੂਰ ਗਾਇਕ ਨਿਰਵੈਰ ਪੰਨੂ ਨੇ ਆ ਕੇ ਰੌਣਕਾਂ ਲਾਈਆਂ ਤੇ ਉੱਥੇ ਹੀ ਵਿਆਹ ਦੇ ਵਿੱਚ ਸਟੇਜ ਸੈਕਟਰੀ Chandre Brar ਤੇ ਉਸ ਦੀ ਘਰਵਾਲੀ ਨੂੰ ਕੁਝ ਅਜਿਹਾ ਕਹਿ ਜਾਂਦਾ ਹੈ, ਚੰਦਰਾ ਬਰਾੜ ਵੀ ਅੱਗੋਂ ਸ਼ਰਮਿੰਦਾ ਜਿਹਾ ਹੋ ਜਾਂਦਾ ਹੈ। ਬਾਕੀ ਤੁਸੀਂ ਵੀ ਉਹਨਾਂ ਦੀ ਇਹ ਵੀਡੀਓ ਦੇਖ ਕੇ ਉਹਨਾਂ ਨੂੰ ਵਧਾਈਆਂ ਜ਼ਰੂਰ ਦੇ ਕੇ ਆਇਓ। ਲੋਕਾਂ ਦੇ ਵੱਲੋਂ ਵੀ ਕਾਫੀ ਜ਼ਿਆਦਾ ਕਮੈਂਟਸ ਉਹਨਾਂ ਨੂੰ ਕੀਤੇ ਜਾ ਰਹੇ ਹਨ, ਕਿਉਂਕਿ Chandre Brar ਨੇ ਹੁਣ ਤੱਕ ਸੁਪਰ ਹਿੱਟ ਗੀਤਾਂ ਦੇ ਨਾਲ ਪੰਜਾਬੀ ਇੰਡਸਟਰੀ ਦੇ ਉੱਤੇ ਰਾਜ ਕੀਤਾ ਹੈ ਤੇ ਰਾਜ ਕਰ ਰਹੇ ਹਨ। ਉੱਥੇ ਹੀ ਉਹਨਾਂ ਦੇ ਵਿਆਹ ਦੀਆਂ ਕੁਝ ਕੁ ਤਸਵੀਰਾਂ ਵਾਇਰਲ ਹੋ ਰਹੀਆਂ ਹਨ, ਤੁਸੀਂ ਵੀ ਦੇਖੋ ਉਹਨਾਂ ਦੀਆਂ ਵੀਡੀਓਜ਼।
ਇੱਕ ਵਾਰੀ ਤਾੜੀ ਲਾਓ ਸਾਡੇ ਬਾਈ ਦੇ ਨਾਂ ਤੇ, ਪਹਿਲਾ ਬੰਦਾ ਜਿਹਨੂੰ ਵਿਆਹ ਕਰਾ ਕੇ ਖੁਸ਼ ਦੇਖ ਰਹੇ ਹਾਂ। ਪਰਮਾਤਮਾ ਤੁਹਾਡੀਆਂ ਖੁਸ਼ੀਆਂ ਏਦਾਂ ਹੀ ਬਰਕਰਾਰ ਰੱਖੇ, ਤੁਹਾਡੀ ਨਵੀਂ ਜ਼ਿੰਦਗੀ, ਨਵੀਂ ਲਾਈਫ ਖੁਸ਼ੀਆਂ ਭਰੀ ਹੋਵੇ, ਦਿਲੋਂ ਦੁਆ ਕਰਦੇ ਹਾਂ। ਕਹਿੰਦੇ ਕਿ ਇਹ ਖੁਸ਼ੀਆਂ ਖੇਡ ਲਕੀਰਾਂ ਦੀ, ਇਹ ਖੇਡ ਮੁਬਾਰਕ ਦੋਹਾਂ। ਇੱਕ ਵਾਰੀ ਤਾੜੀ ਲਾਓ ਸਾਡੇ ਬਾਈ ਦੇ ਨਾਂ ਤੇ, ਪਹਿਲਾ ਬੰਦਾ ਜਿਹਨੂੰ ਵਿਆਹ ਕਰਾ ਕੇ ਖੁਸ਼ ਦੇਖ ਰਹੇ ਹਾਂ। ਪਰਮਾਤਮਾ ਤੁਹਾਡੀਆਂ ਖੁਸ਼ੀਆਂ ਏਦਾਂ ਹੀ ਬਰਕਰਾਰ ਰੱਖੇ, ਤੁਹਾਡੀ ਨਵੀਂ ਜ਼ਿੰਦਗੀ, ਨਵੀਂ ਲਾਈਫ ਖੁਸ਼ੀਆਂ ਭਰੀ ਹੋਵੇ, ਦਿਲੋਂ ਦੁਆ ਕਰਦੇ ਹਾਂ। ਕਹਿੰਦੇ ਕਿ ਇਹ ਖੁਸ਼ੀਆਂ ਖੇਡ ਲਕੀਰਾਂ ਦੀ, ਇਹ ਖੇਡ ਮੁਬਾਰਕ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।